Punjab Bani Tv channel ਤੇ ਦੇਸ਼ ਵਿਦੇਸ਼ ਦੀਆਂ ਨਵੀਆਂ ਖਬਰਾਂ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਦਬਾਓ ਬੈਲ ਆਈਕਨ। ਲੋਕ ਸਭਾ ਖੇਤਰ ਖਡੂਰ ਸਾਹਿਬ ਤੋਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਪੀਡੀਏ ਦੀ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਨੇ ਜ਼ਿਲ੍ਹਾ ਚੋਣ ਅਧਿਕਾਰੀ ਪ੍ਰਦੀਪ ਸੱਭਰਵਾਲ ਨੂੰ ਅੱਜ ਆਪਣੇ ਨਾਮਜ਼ਦਗੀ ਪੱਤਰ ਸੌਂਪੇ। ਇਸ ਮੌਕੇ ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦਾ ਸਮਰਥਨ ਮਿਲਿਆ ਹੋਇਆ ਹੈ, ਤਾਂ ਉਹ ਲੋਕ ਸਭਾ ਖੇਤਰ ਖਡੂਰ ਸਾਹਿਬ ਤੋਂ ਸ਼ਾਨਦਾਰ ਜਿੱਤ ਪ੍ਰਾਪਤ ਕਰਨਗੇ। ਖਹਿਰਾ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਬੀਬੀ ਜਗੀਰ ਕੌਰ ਨੂੰ ਦਾਗੀ ਚਰਿੱਤਰ ਦੀ ਮਹਿਲਾ ਅਤੇ ਕਾਂਗਰਸ ਦੇ ਉਮੀਦਵਾਰ ਜਸਬੀਰ ਸਿੰਘ ਡਿੰਪਾ ਨੂੰ ਅਮੀਰ ਉਮੀਦਵਾਰ ਕਹਿੰਦੇ ਹੋਏ ਉਹਨਾਂ ਦੀਆਂ ਪਾਰਟੀਆਂ ਤੇ ਤਿੱਖੇ ਹਮਲੇ ਕੀਤੇ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਤਿੱਖਾ ਹਮਲਾ ਕਰਦੇ ਹੋਏ ਖਹਿਰਾ ਨੇ ਕਿਹਾ ਕਿ ਮੁੱਖ ਮੰਤਰੀ ਦੇ ਆਦੇਸ਼ਾਂ ਤੋਂ ਇਹ ਸਾਫ਼ ਹੋ ਗਿਆ ਹੈ ਕਿ ਕਾਂਗਰਸ ਪਾਰਟੀ ਇਹਨਾਂ ਲੋਕ ਸਭਾ ਚੋਣਾਂ ਵਿੱਚ ਬੁਰੀ ਤਰ੍ਹਾਂ ਹਾਰ ਰਹੀ ਹੈ ਤੇ ਮੁੱਖ ਮੰਤਰੀ ਆਪਣੀ ਪਾਰਟੀ ਦੇ ਉਮੀਦਵਾਰਾਂ ਨੂੰ ਹਰ ਹਾਲ ਵਿੱਚ ਜਿੱਤ ਦਿਵਾਉਣ ਲਈ ਪਾਰਟੀ ਦੇ ਵਿਧਾਇਕਾਂ ਤੇ ਦਬਾਅ ਪਾ ਰਹੇ ਹਨ। ਇਸ ਮੌਕੇ ਖਹਿਰਾ ਨੇ ਭੁਲੱਥ ਹਲਕੇ ਤੋਂ ਆਪਣੇ ਵਿਧਾਇਕੀ ਪਦ ਤੋਂ ਦਿੱਤੇ ਗਏ ਅਸਤੀਫੇ ਦੀ ਵੀ ਜਾਣਕਾਰੀ ਦਿੱਤੀ। ਪੰਜਾਬ ਬਾਣੀ ਲਈ ਤਰਨਤਾਰਨ ਤੋਂ ਸੁਖਜਿੰਦਰ ਸਿੰਘ ਦੇ ਨਾਲ ਅਮਿਤ ਮਰਵਾਹਾ ਦੀ ਵਿਸ਼ੇਸ਼ ਰਿਪੋਰਟ।
ਜਿਤਾਉਣ।
ਖਹਿਰਾ ਸਾਹਿਬ,
ਤੁਸੀਂ ਅਸਤੀਫਾ ਦੇ ਰਹੇ ਜੀ? ਵਿਧਾਨ ਸਭਾ ਤੋਂ ਅਸਤੀਫਾ ਦੇ ਰਹੇ ਜੀ?
ਮੇਰਾ ਅਸਤੀਫਾ ਜਾ ਚੁੱਕਾ, ਆਪਣਾ ਰਿਕਾਰਡ ਚੈੱਕ ਕਰ ਲਓ। ਹੁਣ ਤੋਂ ਤਕਰੀਬਨ ਇੱਕ ਘੰਟਾ ਪਹਿਲਾਂ ਸਪੀਕਰ ਪੰਜਾਬ ਵਿਧਾਨ ਸਭਾ ਨੂੰ ਮੇਰਾ ਅਸਤੀਫਾ ਐਮਐਲਏ ਭੁਲੱਥ ਵਜੋਂ ਜਾ ਚੁੱਕਾ। ਉਹਦਾ ਕਾਰਨ ਸੀਗਾ ਕਿ ਮੈਂ ਕੇਜਰੀਵਾਲ ਨੂੰ ਜਵਾਬਦੇਹ ਨਹੀਂਗਾ, ਨਾ ਮੈਂ ਕਿਸੇ ਭਗਵੰਤ ਮਾਨ ਵਰਗੇ ਮਸਕਰੇ ਨੂੰ ਜਵਾਬਦੇਹ ਆ। ਮੈਂ ਆਪਣੇ ਭੁਲੱਥ ਦੇ ਲੋਕਾਂ ਨੂੰ ਜਵਾਬਦੇਹ ਸੀਗਾ। ਮੈਂ ਉਹਨਾਂ ਨੂੰ ਅਸਤੀਫਾ ਦੇਣ ਤੋਂ ਪਹਿਲਾਂ ਕੌਨਫੀਡੈਂਸ ਲੈ ਕੇ ਕਿ ਮੈਂ ਕਿਉਂਕਿ ਕੱਲ ਬਠਿੰਡੇ ਤੋਂ ਨਾਮਜ਼ਦਗੀ ਦਾਇਰ ਕਰਨੇ ਨੇ ਛੱਬੀ ਤਾਰੀਖ ਨੂੰ, ਔਰ ਮੈਂ ਉਸ ਦੇ ਅੰਦਰ ਅੰਦਰ ਅੱਜ ਆਪਣਾ ਭੁਲੱਥ ਤੋਂ ਵਿਧਾਨ ਸਭਾ ਦਾ ਅਸਤੀਫਾ ਭੇਜ ਚੁੱਕਾ ਵਾਂ। ਜਿਹੜੇ ਲੋਕ ਨੈਤਿਕਤਾ ਦਾ ਪਾਠ ਸਾਨੂੰ ਸਿਖਾਉਂਦੇ ਸੀਗੇ, ਉਹਨਾਂ ਨੂੰ ਮੂੰਹ ਤੋੜ ਜਵਾਬ ਮੈਂ ਦੇ ਚੁੱਕਿਆ। ਮੈਨੂੰ ਕਿਸੇ ਅਹੁਦੇ ਦੀ, ਕਿਸੇ ਲੀਡਰ ਆਫ ਆਪੋਜੀਸ਼ਨ ਦੇ ਅਹੁਦੇ ਦੀ, ਕਿਸੇ ਚੀਜ਼ ਦੀ ਪਰਵਾਹ ਨਹੀਂ। ਅਗਰ ਇਹ ਹੁੰਦੀ ਤਾਂ ਮੈਂ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਅਕਾਲੀਆਂ ਨਾਲ ਜਾਂ ਕਾਂਗਰਸ ਨਾਲ ਮਿੰਨਤ ਤਰਲਾ ਕਰਕੇ ਅੱਜ ਜੋ ਵੀ ਲੈ ਸਕਦਾ ਸੀਗਾ। ਮੇਰੀ ਸਾਡੀ ਰਾਜਨੀਤੀ ਸਿੱਧੀ ਪੱਧਰੀ ਪੰਜਾਬ ਦੇ ਹਿੱਤ ਦੀ ਔਰ ਅਣਖ ਤੇ ਗੈਰਤ ਦੀ ਆ, ਨਾ ਕਿ ਅਹੁਦੇ ਲੈਣ ਦੇ ਪਿੱਛੇ ਕਿਸੇ ਤਰ੍ਹਾਂ ਦੀ ਰਾਜਨੀਤੀ ਹੈ।
ਖਹਿਰਾ ਸਾਹਿਬ, ਜਿਹੜਾ ਅਮਰਿੰਦਰ ਸਿੰਘ ਨੇ ਬਿਆਨ ਜਾਰੀ ਕੀਤਾ ਵਾ ਵੀ ਜਿਹੜਾ ਵੀ ਆਪਾਂ ਹਲਕੇ ਦਾ ਐਮਐਲਏ ਜਾਂ ਕੈਬਨਿਟ ਮਿਨਿਸਟਰ ਆ, ਉਹਦੇ ਹ- ਹਲਕੇ ਨੂੰ ਜਿੱਤਣਾ ਜ਼ਰੂਰੀ ਬਣਾਇਆ ਜਾਂਦਾ ਵਾ।
ਇਹਦਾ ਮਤਲਬ ਕੈਪਟਨ ਅਮਰਿੰਦਰ ਸਿੰਘ ਨੂੰ ਆਪਣੇ ਮੰਤਰੀਆਂ ਦੇ ਉੱਤੇ ਤੇ ਐਮਐਲਏਆਂ ਦੇ ਉੱਤੇ ਕੌਨਫੀਡੈਂਸ ਨਹੀਂ ਨਾ ਹੈਗਾ। ਉਹਨਾਂ ਨੂੰ ਲੱਗਦਾ ਵਾ ਕਿ ਸਾਡੇ ਐਮਐਲਏਆਂ ਨੇ ਤੇ ਮੰਤਰੀਆਂ ਨੇ ਦੋਵਾਂ ਸਾਲਾਂ 'ਚ ਕੁਝ ਨਹੀਂ ਕੀਤਾ। ਪੰਜਾਬ ਦੇ ਵਿੱਚ ਦੋਵਾਂ ਸਾਲਾਂ 'ਚ ਉਦਾਂ ਹੀ ਚਿੱਟਾ ਵਿਕਿਆ, ਉਦਾਂ ਹੀ ਖੁਦਕੁਸ਼ੀਆਂ ਹੋਈਆਂ, ਉਦਾਂ ਹੀ ਰਿਸ਼ਵਤਖੋਰੀ ਆ, ਉਦਾਂ ਹੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਆਤਮ ਹੱਤਿਆ ਹੋਈ। ਇਸ ਲਈ ਚੀਫ ਮਿਨਿਸਟਰ ਨੂੰ ਹੁਣ ਮਜਬੂਰਨ ਇਹ ਕਹਿਣਾ ਪਿਆ ਕਿ ਅਗਰ ਜਿਹੜਾ ਐਮਐਲਏ ਆਪਣੇ ਇਲਾਕੇ 'ਚੋਂ ਹਾਰੂਗਾ ਜਾਂ ਜਿਹੜਾ ਮਿਨਿਸਟਰ ਆਪਣੀ ਕਨਸਟੀਟੂਐਂਸੀ ਤੋਂ ਹਾਰੂਗਾ, ਉਹਦਾ ਰਿਪੋਰਟ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਉਹਨੂੰ ਵਜ਼ਾਰਤ 'ਚ ਰੱਖਿਆ ਤੇ ਕੱਢਿਆ ਜਾ ਸਕਦਾ। This is total panic state. ਇਹ ਘਬਰਾਹਟ ਤੇ ਬੁਖਲਾਹਟ ਦਾ ਸਿੱਧਾ ਸਿੱਧੀ ਨਿਸ਼ਾਨੀ ਹੈ ਜੀ।
ਤੁਹਾਨੂੰ ਲੱਗਦਾ ਜੀ ਜਿਹੜੀਆਂ ਲੋਕ ਸਭਾ ਚੋਣਾਂ ਵਿੱਚ ਇਹ ਹੇਰਾਫੇਰੀ ਹੋਊਗੀ ਜਾਂ ਧੱਕੇਸ਼ਾਹੀ ਹੋਏਗੀ ਕੋਈ?
ਦੇਖੋ, ਇਹ ਤਾਂ ਹੁਣ ਭਾਰਤ ਦਾ ਜਿਹੜਾ ਸੰਵਿਧਾਨ ਦਾ ਅਗਰ ਕੋਈ ਹੇਰਾਫੇਰੀ ਹੁੰਦੀ ਆ, ਕੋਈ ਲੁੱਟ ਖਸੁੱਟ ਹੁੰਦੀ, ਤਾਂ ਭਾਰਤ ਦੇ ਸੰਵਿਧਾਨ ਦੇ ਉੱਤੇ ਸਿੱਧਾ ਕਾਲਾ ਧੱਬਾ ਹੋਵੇਗਾ। ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਚੋਣ ਕਮਿਸ਼ਨ ਭਾਰਤ ਦਾ ਔਰ ਇੱਥੋਂ ਦਾ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨਿਰਪੱਖ ਚੋਣਾਂ ਕਰਾਉਣਗੇ।
ਖਹਿਰਾ ਸਾਹਿਬ, ਜਿਸ ਤਰ੍ਹਾਂ ਟਕਸਾਲੀਆਂ ਦੀ ਬਾਹਰੋਂ ਐਨ ਆਰ I the supports ਹੈਗੀ ਆ ਆਪਣੀ ਪਾਰਟੀ ਨੂੰ, ਔਰ ਉਧਰ ਵੀਹ ਵੀਹ ਰੈਫਰੈਂਡਮ ਦੀ ਵੀ ਕਾਫੀ ਹੈਗਾ ਵਾ, ਉਹਦੀ ਕਿਸ ਤਰ੍ਹਾਂ ਫਿਰ ਤੁਸੀਂ ਸਪੋਰਟ ਕਰੋਗੇ?
ਜੇ ਕੱਲ੍ਹ ਨੂੰ ਆਪਣੀ ਪਾਰਟੀ ਜਿੱਤ ਜਾਂਦੀ ਹੈ ਤਾਂ ਕੀ ਰੈਫਰੈਂਡਮ ਜਾਂ
ਕੱਲ ਨੂੰ ਉਹ ਕਹਿੰਦੇ ਆ ਤੇ ਫਿਰ
ਵੀਹ ਵੀਹ ਦਾ ਇੱਕ ਵਾਰ ਨਹੀਂ, ਮੈਂ ਕਈ ਵਾਰ ਕੈਟੇਗੋਰਿਕਲੀ ਕਹਿ ਚੁੱਕਾ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਰੈਫਰੈਂਡਮ ਨਾਮ ਦੀ ਕੋਈ ਸਿਚੁਏਸ਼ਨ ਸਾਡੇ ਕੋਲ ਪ੍ਰੋਵੀਜ਼ਨ ਹੀ ਹੈ ਨਹੀਂਗੀ।
ਵੀਹ ਵੀਹ?
ਹੁਣ ਕੋਈ ਵਿਦੇਸ਼ਾਂ ਵਿੱਚ Germany, France, Italy, London, U S ਵਿੱਚ ਕੋਈ ਵੀਹ ਵੀਹ ਕਰਾਉਂਦਾ ਵਾ, ਉਹਨਾਂ ਨੂੰ ਅਸੀਂ ਕਿੱਦਾਂ ਰੋਕ ਸਕਦੇ ਹਾਂ? ਸਾਡਾ ਇਸ ਵੀਹ ਵੀਹ ਰੈਫਰੈਂਡਮ ਨਾਲ ਕੋਈ ਸਰੋਕਾਰ ਨਹੀਂਗਾ। ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਭਾਰਤ ਦੀ ਸਰਕਾਰ ਨੂੰ ਤੇ ਕੈਪਟਨਾਂ ਤੇ ਬਾਦਲਾਂ ਨੂੰ ਸੋਚਣਾ ਚਾਹੀਦਾ ਕਿ ਇਹ ਵੀਹ ਵੀਹ ਦੀਆਂ ਮੰਗਾਂ ਉੱਠੀਆਂ ਕਿਉਂ ਨੇ, ਕਿਉਂਕਿ ਪੰਜਾਬ ਦੇ ਨਾਲ ਪਹਿਲੇ ਦਿਨ ਤੋਂ ਵਿਤਕਰਾ ਹੋ ਰਿਹਾ। ਜਿਸ ਪੰਜਾਬ ਦੇ ਗੈਰਤਮੰਦ ਤੇ ਬਹਾਦਰ ਲੋਕਾਂ ਨੇ ਦੇਸ਼ ਦੇ ਲਈ, ਆਜ਼ਾਦੀ ਲਈ ਸਭ ਤੋਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਸਭ ਤੋਂ ਜ਼ਿਆਦਾ ਰੱਸੇ ਚੁੰਮੇ, ਸਭ ਤੋਂ ਜ਼ਿਆਦਾ ਕਾਲਾ ਪਾਣੀ ਤੇ ਜੇਲ੍ਹਾਂ ਕੱਟੀਆਂ, ਬਣਦਿਆਂ ਸਾਰ ਭਾਰਤ ਦੀ ਆਜ਼ਾਦੀ ਤੋਂ ਬਾਅਦ ਪਹਿਲਾ ਵਿਤਕਰਾ ਪੰਜਾਬ ਨਾਲ ਭਾਸ਼ਾ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਸੂਬਾ ਨਾ ਦੇਣਾ ਸੀਗਾ ਔਰ ਉੱਥੇ ਮੋਰਚੇ ਲਾ ਕੇ ਸੂਬਾ ਲੈਣਾ ਪਿਆ। ਫਿਰ ਸਾਡਾ ਦਰਿਆਈ ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਦੇ ਦਿੱਤਾ। ਉਸ ਤੋਂ ਬਾਅਦ ਦਰਬਾਰ ਸਾਹਿਬ ਤੇ ਹਮਲਾ, ਸਿੱਖਾਂ ਦਾ ਕਤਲੇਆਮ, ਚੌਂਤੀ ਸਾਲ ਤੋਂ ਬਾਅਦ ਨਾ ਇਨਸਾਫ ਦੇਣਾ, ਔਰ ਹੁਣ ਲਗਾਤਾਰ ਨਿਰੰਤਰ ਪੰਜਾਬ ਦੇ ਨਾਲ ਇੰਡਸਟਰੀਅਲ ਵਿਤਕਰਾ, ਪੰਜਾਬ ਦੇ ਕਿਸਾਨਾਂ ਦੇ ਨਾਲ ਕੋਈ ਪੈਕੇਜ ਨਾ ਦੇਣਾ। ਇਹ ਮੈਂ ਸਮਝਦਾ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੀਆਂ ਜਾਂ ਦੁਨੀਆ ਭਰ 'ਚ ਬੈਠੇ ਪੰਜਾਬ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਆ। ਇਸ ਲਈ ਮੇਰੀ ਤਾਂ ਇਹੀ ਭਾਰਤ ਸਰਕਾਰ ਨੂੰ ਇਹ ਮੈਂ ਕਹਿ ਸਕਦਾ ਕਿ ਇਹ ਜਿਹੜਾ ਪਾੜਾ ਇਹ ਪੈਣਾ ਨਹੀਂ ਸੀ ਚਾਹੀਦਾ। ਤੁਸੀਂ ਇਸ ਪਾੜੇ ਨੂੰ ਪੂਰਾ ਕਰੋ ਔਰ ਸਾਰੇ ਪੰਜਾਬ ਤੇ ਪੰਜਾਬ ਤੋਂ ਬਾਹਰ ਵਸਦੇ ਸਿੱਖ ਤੇ ਪੰਜਾਬੀਆਂ ਨੂੰ ਮੇਨ ਸਟ੍ਰੀਮ ਪੋਲਿਟਿਕਸ ਦਾ ਹਿੱਸਾ ਬਣਾਓ। ਅਸੀਂ ਇਸ ਦੇਸ਼ ਦੇ ਕਨਸਟੀਟਿਊਸ਼ਨ ਦੇ ਨਾਲ ਵਚਨਬੱਧ ਹਾਂ, ਤਾਂਹੀਓ ਅਸੀਂ ਇਲੈਕਸ਼ਨਸ ਲੜ ਰਹੇ ਹਾਂ, ਤਾਂਹੀਓ ਅਸੀਂ ਪੇਪਰ ਨਾਮਜ਼ਦ ਕਰ ਰਹੇ ਹਾਂ ਜੀ।
ਤੁਹਾਡੇ ਆਪਣੇ ਹਲਕੇ 'ਚ ਕੀ ਪੋਜੀਸ਼ਨ ਹੈ?
ਬੀਬੀ ਖਾਲੜਾ ਕਿੰਨੀ ਕੁ ਲੀਡ ਤੋਂ ਜਿੱਤੂਗੀ, ਤੁਹਾਨੂੰ ਕੀ ਲੱਗਦਾ ਵਾ? ਬੀਬੀ ਖਾਲੜਾ ਕਿੰਨੀ ਕੁ ਲੀਡ ਤੋਂ ਜਿੱਤੂਗੀ ਇੱਥੋਂ?
ਦੇਖੋ, ਮੈਂ ਅਸੀਂ ਹੰਕਾਰ ਕੇ ਜਿੱਦਾਂ ਅਕਾਲੀ ਕਹਿੰਦੇ ਨੇ ਜੀ ਤੇਰਾਂ ਦੀਆਂ ਤੇਰਾਂ ਅਸੀਂ ਸੀਟਾਂ ਜਿੱਤਾਂਗੇ, ਕਾਂਗਰਸ ਕਹਿੰਦੀ ਤੇਰਾਂ ਅਸੀਂ ਜਿੱਤਾਂਗੇ, ਛੱਬੀ ਦਾ ਸੀਟਾਂ ਹੀ ਨਹੀਂ ਪੰਜਾਬ ਦੇ ਵਿੱਚ। ਅਸੀਂ ਕੋਈ ਹੰਕਾਰ ਦੀ ਦੀ ਸਟੇਟਮੈਂਟ ਨਹੀਂ ਦੇਣਾ ਚਾਹੁੰਦੇ, ਪਰ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦਾ ਖਾਲੜਾ ਬੀਬੀ ਜੀ ਦੀ ਇੱਕ ਲੋਕਾਂ ਦੇ ਵਿੱਚ ਮੈਸੇਜ ਗਿਆ ਵਾ, ਇੱਕ ਸਿੰਪਥੀ ਜਨਰੇਟ ਹੋਈ ਆ, ਮੈਨੂੰ ਲੱਗਦਾ ਵਾ ਕਿ ਉਹ ਕੰਫਰਟੇਬਲ ਮਾਰਜਨ ਦੇ ਨਾਲ ਖਡੂਰ ਸਾਹਿਬ ਤੋਂ ਜ਼ਰੂਰ ਜਿੱਤਣਾ ਚਾਹੀਦਾ।
ਤੁਹਾਡੇ ਆਪਣੇ ਹਲਕੇ 'ਚ ਬਠਿੰਡੇ ਕੀ ਪ੍ਰੋਗਰਾਮ ਕੀ ਆ?
ਬਠਿੰਡੇ ਅਸੀਂ ਬੜੇ ਅੱਛੀ ਲੜਾਈ ਦੇ ਵਿੱਚ ਆ ਜੀ, ਔਰ ਮੈਂ ਬਠਿੰਡੇ ਦੇ ਕੋਈ ਸਵਾ ਕੁ ਦੋ ਸੌ ਪਿੰਡ ਆਲਰੇਡੀ ਮਾਈਕਰੋ ਲੈਵਲ ਤੇ ਕਵਰ ਕਰ ਚੁੱਕਾ। ਉੱਥੋਂ ਦੇ ਜ਼ਹਿਰੀਲੇ ਪਾਣੀਆਂ ਦੀਆਂ ਸਮੱਸਿਆਵਾਂ ਉਜਾਗਰ ਕਰ ਚੁੱਕਾ। ਉੱਥੋਂ ਦੇ ਜਿਹੜੇ ਪਿੰਡਾਂ ਦੇ ਵਿੱਚ ਮੁੱਢਲੇ ਵਿਕਾਸ ਦੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਨਹੀਂ ਕਰ ਸਕੇ ਬਾਦਲ ਦਾ ਟੱਬਰ ਤੇ ਕੈਪਟਨ, ਸਕੂਲਾਂ ਦੇ ਹਾਲਾਤ, ਹਸਪੀਟਲਾਂ ਦੇ ਹਾਲਾਤ, ਬੇਰੁਜ਼ਗਾਰੀ, ਨਸ਼ਾ ਚਿੱਟਾ, ਸੁਸਾਈਡਸ, ਕੈਂਸਰ ਪਾਰਟਿਕੂਲਰਲੀ ਔਰ ਪਾਣੀ ਦੀ ਦੁਰਦਸ਼ਾ, ਮੈਂ ਕੱਲੀ ਕੱਲੀ ਗੱਲ ਹਾਈਲਾਈਟ ਕਰ ਚੁੱਕਾ। ਔਰ ਮੈਨੂੰ ਪੂਰਨ ਆਸ ਹੈ ਕਿ ਅਸੀਂ ਬਠਿੰਡੇ ਦੇ ਵਿੱਚ ਇੱਕ ਠੋਸ ਤੇ ਨਿੱਗਰ ਲੜਾਈ ਰਵਾਇਤੀ ਪੋਲੀਟੀਕਲ ਪਾਰਟੀਆਂ ਨੂੰ ਦੇਣ ਜਾ ਰਹੇ ਹਾਂ।
ਰਾਜਾ ਵੜਿੰਗ ਬੜਾ ਤੁਹਾਡੇ ਬਾਰੇ ਕਹਿੰਦਾ ਵਾ ਵੀ ਹੁਣ ਦੁਬਾਰਾ ਐਮਐਲਏ ਬਣ ਕੇ ਹੁਣ ਉਹ ਕਰਨੇ ਇਹਦੇ ਬਾਰੇ।
ਦੇਖੋ, ਮੈਂ ਉਹਨਾਂ ਦੇ ਇਸ ਜਿਹੜੀਆਂ ਨਾਨ ਸੀਰੀਅਸ ਸਟੇਟਮੈਂਟਸ ਨੇ। ਮੈਂ ਰਾਜੇ ਵੜਿੰਗ ਦਾ ਜਵਾਬ ਨਹੀਂ ਦੇਣਾ ਚਾਹੁੰਦਾ। ਰੋਜ਼ ਰਾਤ ਕਿਸੇ ਗਰੀਬ ਦੇ ਘਰ ਸੌਂ ਜਾਂਦਾ ਜਾ ਕੇ ਤੇ ਸਵੇਰੇ ਉੱਠ ਕੇ ਏਸੀ ਕਿਸੇ ਵੱਡੇ ਸਰਦਾਰ ਦੇ ਘਰ ਜਾ ਕੇ ਤਿਆਰ ਹੁੰਦਾ ਤੇ ਕੈਂਪੇਨ ਵਿੱਚ ਟੋਯੋਟਾ ਲੈਕਸਸ ਗੱਡੀ ਜਿਹੜੀ ਦੋ ਦੋ ਕਰੋੜ ਦੀ, ਉਹ ਚੜ੍ਹ ਕੇ ਉਹਦੇ ਵਿੱਚ ਸਾਰਾ ਦਿਨ ਕੈਂਪੇਨ ਕਰਦੇ ਏਅਰ ਕੰਡੀਸ਼ਨ ਗੱਡੀਆਂ 'ਚ। ਕਿਉਂ ਡਰਾਮੇ ਕਰਦੇ ਹੋ ਤੁਸੀਂ? ਜੇ ਤੁਸੀਂ ਹੁਣ ਜੋ ਸੌਣਾ ਤੁਹਾਨੂੰ ਯਾਦ ਆਇਆ ਗਰੀਬਾਂ ਦੇ ਘਰਾਂ 'ਚ, ਦਸ ਸਾਲ ਐਮਐਲਏ ਰਹੇ, ਦੱਸੋਗੇ ਮੈਨੂੰ ਗਿੱਦੜਬਾਹੇ ਦੇ ਕਿਹੜੇ ਗਰੀਬ ਦੇ ਘਰ ਸੁੱਤੇ ਹੋ? ਔਰ ਤੁਸੀਂ ਲੋਕਾਂ ਨੂੰ ਝੇਡਾਂ ਕਰਦੇ ਹੋ, ਲੋਕੀ ਕੈਂਸਰ ਨਾਲ ਮਰ ਰਹੇ ਨੇ, ਲੋਕੀ ਪੜ੍ਹਾਈ ਤੋਂ ਮਰ ਰਹੇ ਨੇ, ਤੁਸੀਂ ਚੁਟਕਲੇ ਸੁਣਾਉਂਦੇ ਹੋ ਤੇ ਲੋਕਾਂ ਨੂੰ ਕਹਿੰਦੇ ਹੋ ਕਿ ਸ਼ਮਸ਼ਾਨ ਘਾਟ ਇਹੋ ਜਿਹੇ ਬਣਾ ਦਿਆਂਗੇ ਕਿ ਅੱਸੀ ਸਾਲਾਂ ਨੂੰ ਬੁੱਢਿਆਂ ਨੂੰ, ਬਜ਼ੁਰਗਾਂ ਨੂੰ ਆਪੇ ਮਰਨ ਨੂੰ ਦਿਲ ਕਰੇਗਾ। ਕੀ ਇਹ ਪਾਰਲੀਮੈਂਟ ਦੇ ਇਸ਼ੂਜ਼ ਨੇ? ਪਾਰਲੀਮੈਂਟ ਦੇ ਇਸ਼ੂਜ਼ ਬਹੁਤ ਸੰਜੀਦਾ ਨੇ। ਐਜੂਕੇਸ਼ਨ, ਹੈਲਥ ਕੇਅਰ, ਬੇਰੋਜ਼ਗਾਰੀ, ਨਸ਼ਾ, ਕਰਪਸ਼ਨ, ਜਿਹੜੀ ਇਹਨਾਂ ਦੇ ਸਰਕਾਰ ਵਿੱਚ ਇਸ ਵਕਤ ਮਾਫੀਆ ਰਾਜ ਅਮਰਿੰਦਰ ਸਿੰਘ ਦੇ ਰਿਹਾ। ਕਦੀ ਰਾਜੇ ਵੜਿੰਗ ਨੇ ਇੱਕ ਲਫ਼ਜ਼ ਉਹਨਾਂ ਦੇ ਖਿਲਾਫ ਬੋਲਿਆ? ਅੱਜ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚੇਤੇ ਆ ਗਈ। ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਜਦੋਂ ਬਹਿਬਲ ਕਲਾਂ 'ਚ ਗੋਲੀकांड ਹੋਇਆ, ਕੀ ਰਾਜਾ ਵੜਿੰਗ ਉੱਥੇ ਗਿਆ ਸੀ ਉਹਨਾਂ ਦਾ ਹਾਲ ਪੁੱਛਣ? ਕੀ ਉਹਨਾਂ ਦੇ ਨਾਲ ਦੁੱਖ ਵੰਡਾਇਆ? ਕੀ ਉਹਨਾਂ ਦੇ ਭੋਗ ਤੇ ਗਿਆ? ਕੀ ਸੱਤ ਅਕਤੂਬਰ ਨੂੰ ਜਦੋਂ ਰੋਸ ਮਾਰਚ ਦਿੱਤਾ, ਕੀ ਸਾਡੇ ਰੋਸ ਮਾਰਚ ਵਿੱਚ ਸ਼ਾਮਲ ਹੋਏ? ਉਧਰ ਇਹਨਾਂ ਨੇ ਲੰਬੀ ਪੈਰਲਲ ਰੈਲੀ ਰੱਖੀ ਰਾਜੇ ਨੇ ਤੇ ਕੈਪਟਨ ਅਮਰਿੰਦਰ ਸਿੰਘ ਨੇ, ਤੇ ਇਹ ਲੋਕਾਂ ਨੂੰ ਡਿਸਕਰੇਜ ਕਰਦੇ ਸੀਗੇ ਕਿ ਕਿਸੇ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਜਿਹੜੀ ਕਮਜ਼ੋਰ ਹੋਵੇ। ਸੋ ਇਹ double standard, double faceted, non serious ਔਰ ਇੱਕ ਡਰਾਮੇਬਾਜ਼ ਟਾਈਪ ਪੋਲੀਟੀਸ਼ੀਅਨ ਹੈ ਜੀ।
ਸਰ, ਕਾਂਗਰਸ ਉਮੀਦਵਾਰ ਡਿੰਪਾ।